ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਮੈਂ ਅਮਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵਾ ਕੁ ਸੱਤ ਹੋ ਗਏ। ਆਪਾਂ ਹੁਣ ਸੁਖਮਨ ਹੋਰੀਆਂ ਨੂੰ ਸਕੂਲ ਤੋਰ ਦਿੱਤਾ, ਹੁਣ ਝਾੜੂ ਚੱਕਦੀ ਹਾਂ। ਪਹਿਲਾਂ ਉਹਨਾਂ ਨੇ ਰੋਟੀ ਬਣਾਈ ਹੈਗੀ ਤੇ ਨਾ ਜਾਲੇ ਜੇ ਬਾਹਲੇ ਹੋ ਗਏ ਤੇ ਜਾਲੇ ਜੇ ਪਤਾ ਨਹੀਂ ਕਿਉਂ ਮੱਕੜੀ ਦਾ ਜਾਲਾ ਜਿਹਾ ਪੈ ਜਾਂਦਾ, ਬੁਰੇ ਲੱਗਦੇ ਸੀ ਜਾਲੀ ਤੇ ਜਾਲੇ ਜਿਹੇ ਲੱਗਦੇ। ਤੇ ਉਹਨਾਂ ਨੂੰ ਸਕੂਲ ਤੋਰਤਾ, ਹੁਣ ਆਪਾਂ ਲਾਉਣੇ ਝਾੜੂ। ਝਾੜੂ ਹਜੇ ਮੈਂ ਕਿਤੇ ਨਹੀਂ ਲਾਇਆ, ਕੱਲਾ ਬਾਰ-ਬਾਰ ਸਾਫ਼ ਕਰਿਆ। ਅੱਜ ਪੱਕਾ ਕੱਚਾ ਵਿਹੜਾ ਵੀ ਨਹੀਂ ਸੰਭਰਿਆ, ਕਿਉਂਕਿ ਉਦੋਂ ਦਿਖਾਉਣਾ ਤੁਹਾਨੂੰ ਦੋ ਟਰਾਂਸਫਾਰਮ ਨੇ, ਇੱਕ ਸਾਡਾ ਮੱਚ ਗਿਆ ਸੀ, ਇੱਕ ਸਾਡੇ ਗੁਆਂਢੀਆਂ ਦਾ ਮੱਚ ਗਿਆ ਸੀ। ਉਹ ਰਾਤ ਆਏ ਨੇ ਸੰਗਰੂਰ ਤੋਂ, ਅੱਜ ਧਰਨਗੇ ਉਹ ਦੋਨਾਂ ਮੋਟਰਾਂ ਤੇ। ਵਿਹੜਾ 'ਚ ਟਰੈਕਟਰ ਖੜਾ ਹੈਗਾ, ਟਰਾਂਸਫਾਰਮ ਪਏ ਨੇ। ਮੈਂ ਕਿਹਾ ਜਦੋਂ ਹੁਣ ਅੱਠ ਵਜੇ ਕਹਿੰਦੇ ਨੇ ਖੇਤ ਜਾਵਾਂਗੇ, ਉਦੋਂ ਬਾਅਦ ਹੀ ਵਿਹੜਾ ਸੰਭਰੂ। ਮੈਂ ਕਿਹਾ ਇੱਧਰ ਇੰਨੀ ਇੱਧਰ ਝਾੜੂ ਪੋਚਾ ਕਰ ਲੈਣੀ ਆ। ਤੇ ਬਸ ਸਾਡੀ ਦੋਨਾਂ ਦੀ ਵੀ ਰੋਟੀ ਰਹਿ ਗਈ, ਡਾਲੀ ਵਾਲੇ ਬਾਬਿਆਂ ਦੀ ਰੋਟੀ ਬਣਾਤੀ ਮੈਂ ਦੋਨਾਂ ਦੀ, ਤੇ ਬਾਹਰਲੇ ਗੁਰੂ ਘਰ ਵਾਲੇ ਆਉਂਦੇ ਨੇ ਤੇ ਇੱਧਰਲੇ ਆਉਂਦੇ ਨੇ, ਤੇ ਸੁਖਮਨ ਹੋਰੀਆਂ ਨੂੰ ਬਣਾ ਕੇ ਮੈਂ ਟਿਫਨ ਪੈਕ ਕਰਕੇ ਤੋਰ ਦਿੱਤੇ। ਤੇ ਬਸ ਮੇਰੀ ਤੇ ਸਰਦਾਰ ਜੀ ਦੀ ਰੋਟੀ ਰਹਿ ਗਈ, ਕਿਉਂਕਿ ਫਿਰ ਠੰਡੀਆਂ ਹੀ ਵਧੀਆ ਹੀ ਲੱਗਦੀਆਂ ਹੈਗੀਆਂ, ਜਦੋਂ ਖਾਵਾਂਗੇ ਉਦੋਂ ਬਣਾਵਾਂਗੇ। ਓਨਾ ਚਿਰ ਮੈਂ ਕੱਪੜੇ ਧੋ ਲੈਣੀ ਆ, ਤੇ ਜਦੋਂ ਇਹ ਕਹਿਣਗੇ ਉਦੋਂ ਬਣਾ ਲੂੰਗੀ। ਤੇ ਮੈਂ ਝਾੜੂ ਪੋਚਾ ਕਰ ਲੈਣੀ ਆ, ਫਿਰ ਝਾੜੂ ਲਾ ਲਾਂਗੇ ਜਿੰਨਾ ਕੁ ਹੋਇਆ, ਜਾਣੀ ਕਿ ਬਾਕੀ ਜਿਹੜਾ ਰਹਿੰਦਾ ਕੰਮ ਉਹ ਆਪਾਂ ਬਾਅਦ ਚ ਕਰ ਲਾਂਗੇ, ਇਸ ਤਰ੍ਹਾਂ ਕਰਾਂਗੇ। ਹੁਣ ਸਰਦਾਰ ਜੀ ਨੂੰ ਕਹੂੰਗੀ ਮੈਂ, ਮੱਝਾਂ ਇਹ ਬੰਨਣਗੇ, ਤੇ ਫਿਰ ਮੱਝਾਂ ਥੱਲੋਂ ਕੇਰਾ ਤਾਂ ਗੋਹਾ ਗੂਹਾ ਚੱਕਤਾ, ਕੇਰਾ ਫਿਰ ਦੁਬਾਰੇ ਮਾਂਜਾ ਮਾਰਨਾ ਪੈਂਦਾ, ਕਿਉਂਕਿ ਹਮ ਫਿਰ ਸੁੱਕ ਜੂਗਾ। ਜੇ ਸੁਨੇਹਾ ਮੱਝਾਂ ਬੰਨੀਆਂ ਜਾਣ ਫਿਰ ਸੁਨੇਹਾ ਸੁੱਕ ਜਾਂਦਾ ਹੈਗਾ, ਜੇ ਕਵੇਲਾ ਹੋ ਜੇ ਤਾਂ ਕਵੇਲਾ ਹੋ ਜਾਂਦਾ। ਇਸ ਤਰ੍ਹਾਂ ਮਸ਼ੀਨ ਚਲਾ ਕੇ ਆਉਣੀ ਆ ਹਜੇ। ਮੈਂ ਕਿਹਾ ਪਹਿਲਾਂ ਮੈਂ ਵਿਹੜਾ ਸੰਭਰਦਾ, ਪੱਤੇ ਜਿਹੇ ਖਾਸੇ ਖਿੰਡੇ ਪਏ ਸੀਗੇ, ਉਹ ਨਿੰਮ ਦੇ ਆ ਨਿੰਮ ਦੇ, ਮਹਾ ਬੁਰਾ ਲੱਗਦਾ ਵਿਹੜਾ। ਮਹਾ ਅੱਜ ਕੋਈ ਤੜਕੀ ਆ ਗਿਆ ਕਹਿ ਦੂੰਗਾ, ਕੱਪੜਿਆਂ ਨੂੰ ਹੋਈ ਪਿਆ, ਪੱਤੇ ਵਾਲੇ ਖਿੰਡੇ ਪਏ ਨੇਗੇ ਤੇ ਪੱਤੇ ਵਾਲੇ ਹੋਏ ਪਏ ਨੇਗੇ। ਰਾਤ ਬੁੱਲਾ ਜਾ ਆ ਗਿਆ, ਉਹਨਾਂ ਬਹੁਤ ਡਿੱਗੇ ਪੱਤੇ, ਨਾ ਉਦੋਂ ਟਾਈਮ ਸੀਗਾ, ਕਿਉਂਕਿ ਧਾਰਾਂ ਟਾਈਮ ਹੋਇਆ ਪਿਆ ਤੇ ਆਥਣ ਹੋਇਆ ਪਿਆ, ਝਾੜੂ ਲਾਉਣ ਦਾ ਟਾਈਮ ਵੀ ਨਹੀਂ ਸੀਗਾ। ਇਸ ਕਰਕੇ ਮੈਂ ਕਿਹਾ ਚੱਲ ਸੁਨੇਹਾ ਤੜਕੇ ਲਾ ਲਾਂ। ਉਹੀ ਗੱਲ ਆ, ਫਿਰ ਕਿੰਨਾ ਹੀ ਸੁਨੇਹਾ ਉੱਠ ਖੜਦਾ, ਜਿੰਨਾ ਚਿਰ ਜਵਾਕ ਸਕੂਲ ਨਹੀਂ ਜਾਂਦੇ ਕੋਈ ਕੰਮ ਨਹੀਂ ਨਿਬੜਦਾ, ਆਹ ਕਰਦੇ ਆਹ ਕਰਦੇ ਆਹ ਕਰਦੇ।
ਮਾਂਜੇ ਨਾਲ ਨਾ ਰੇਤਾ ਨਹੀਂ ਨਿਕਲਦਾ ਹੈਗਾ, ਝਾੜੂ ਨਾਲ ਇਹ ਨਾ ਰੇਤਾ ਰੂਤਾ ਗੇੜ ਲਾ ਕੇ ਸਾਰਾ ਨਿਕਲ ਜਾਂਦਾ। ਉਹ ਕੁੱਟਿਆ ਗਿਆ ਕਰਕੇ। ਚਲੋ ਜੀ, ਆਪਾਂ ਸੰਭਰ ਲਈਏ, ਝਾੜੂ ਲਾ ਲਈਏ, ਫਿਰ ਮਿਲਦੇ ਹਾਂ ਆਪਾਂ, ਫਿਰ ਕੰਮ ਕਰਾਂਗੇ ਜਾਣੀ ਕਿ। ਲੋ ਜੀ, ਇੱਧਰੋਂ ਆਪਾਂ ਸਾਰੇ ਝਾੜੂ ਲਾ ਦਿੱਤਾ। ਜਿਹੜਾ ਟਾਈਮ ਅੱਠ ਵੱਜ ਗਏ, ਘੰਟਾ ਲੱਗ ਗਿਆ ਝਾੜੂ ਲਾਉਣ ਤੇ। ਲੋ ਆ ਵਿਹੜਾ ਵੀ ਸੰਭਰਤਾ, ਟਰੈਕਟਰ ਵਾਲਾ ਥਾਂ ਰਹਿ ਗਿਆ, ਉਹ ਬਾਹਲਾ ਪੱਟਿਆ ਗਿਆ। ਜਦੋਂ ਟਰੈਕਟਰ ਪਰਾਂ ਲੈ ਗਏ ਉਰੋਂ ਹਨਾ, ਜਦੋਂ ਮਾਂਜੇ ਨਾਲ ਸੰਭਰ ਕੇ ਥਾਪੇ ਥੁੱਪੇ ਨਾਲ ਕੁੱਟ ਦੇਵਾਂਗੇ। ਇੱਕ ਟਰਾਂਸਫਾਰਮ ਆ ਪਿਆ, ਇੱਕ ਆ ਸੀਗਾ, ਤੇ ਵੱਡੇ ਦੋਨਾਂ ਗਵਾਂਢੀਆਂ ਗਵਾਂਢੀਆਂ ਨੇ ਮੱਚ ਗਏ। ਆਹ ਸਾਡੇ ਠੇਕੇ ਵਾਲੇ ਵਾਹਨ ਵਾਲਾ ਮੱਚ ਗਿਆ, ਆਹ ਸਾਡੇ ਗਵਾਂਢੀਆਂ ਨੇ ਵੱਟ ਨਾਲ ਵੱਟ ਆ ਗਈ, ਉਹਨਾਂ ਨੇ ਮੱਚ ਗਿਆ। ਸਰਦਾਰ ਜੀ ਮੱਝਾਂ ਬੰਨ੍ਹਦੇ ਬੰਨ੍ਹਦੇ ਚਾਚੇ ਕੇ ਘਰੇ ਵਗ ਗਏ। ਚਾਚੇ ਨੇ ਬੋਲ ਮਾਰ ਲਿਆ, ਹੂ ਇੰਨੇ ਆਹ ਦੋ ਰਹਿ ਗਈਆਂ, ਤਿੰਨ ਪਸ਼ੂ ਰਹਿ ਗਏ, ਇੱਕ ਕੱਟਾ, ਦੋ ਮੱਝਾਂ। ਜੇ ਸੰਬੰਧਾਂ ਦੇ ਮੈਂ ਕਰ ਚੱਲ ਰੈਂਬੋ ਚੱਲ। ਤੇ ਕੱਪੜੇ ਵੀ ਪਾ ਦਿੱਤੇ ਨੇ ਮਸ਼ੀਨ 'ਚ, ਮਸ਼ੀਨ ਚੱਲੀ ਜਾਂਦੀ ਹੈ। ਆਪਣੇ ਮੇਥੇ ਨਾ ਘੱਟ ਨਿਕਲੇ ਨੇ ਵੀ ਸਿੱਧੇ ਹੋ ਗਏ, ਜਿੱਥੋਂ ਸਿੱਧੇ ਨੇ ਉੱਥੇ ਵੀ ਹੋਰ ਪਾ ਦੇਵਾਂਗੇ, ਬੱਤ ਆ ਜਾਣ ਦੇ। ਸਰਦਾਰ ਜੀ ਕਹਿੰਦੇ ਰਮਾ ਲਓ, ਕੀ ਆ ਰਮਾਈ ਤੋਂ ਨਿਕਲੇ, ਉਹਨਾਂ ਨੇ ਰਮਾਈ ਤੋਂ ਵੀ ਨੀ ਨਿਕਲੇ। ਇਹਨਾਂ 'ਚ ਵੀ ਹੋਰ ਪਾਵਾਂਗੇ। ਉਹ ਤਾਂ ਸੁੱਖ ਨਾਲ ਬਹੁਤ ਸੋਹਣੇ ਹੋ ਗਏ ਮੇਥੇ, ਧਨੀਆ, ਮੇਥੀ, ਪਾਲਕ, ਹਾਲੋਂ ਵੀ ਬਹੁਤ ਸੋਹਣੀ ਹੋ ਗਈ ਆ। ਮੇਥੇ ਘੱਟ ਨਿਕਲੇ ਨੇਗੇ। ਲੋ ਜੀ, ਸਰਦਾਰ ਜੀ ਚਾਰ ਪੱਟ ਕੇ ਦੇਖਾਂ, ਚਾਰ ਵੀ ਨਹੀਂ ਪੱਟ ਕੇ ਗਏ, ਬਸ ਚਾਚੇ ਨੇ ਬੋਲ ਮਾਰ ਲਿਆ। ਚੱਲ ਜਿਹੜੀ ਦੋ ਮੈਸਾਂ ਰਹਿ ਗਈਆਂ ਮੈਂ ਬੰਨ੍ਹਦਾ ਨਹੀਂ ਆ, ਤੇ ਇੰਨੇ ਮੇਰੇ ਕੱਪੜਿਆਂ ਨੂੰ ਗੇੜਾ ਆ ਜਾਊਗਾ। ਤੇ ਉਹ ਰੇਹੜੀ ਆ, ਜੱਟਾਂ ਨੂੰ ਤਾਂ ਨਾ ਇਹੀ ਸੰਦ ਮਾਰ ਲੈਂਦੇ ਨੇ। ਆਹ ਮੋ ਢੀਗੀ ਤੇ ਚੱਕ ਕੇ ਲਿਆਂਦੀ ਰੇਹੜੀ ਜੀ, ਕੀ ਆ ਟਰੈਕਟਰ ਮਗਰ ਪਾਇਆ ਹੋਇਆ, ਮੈਨੂੰ ਤਾਂ ਪਤਾ ਨਹੀਂ ਇਹਦਾ ਕੀ ਨਾਂ ਹੈਗਾ। ਮਤਲਬ ਇਹ ਨਾਲ ਮੋਟਰਾਂ ਵੀ ਕੱਢਦੇ ਹੁੰਦੇ ਨੇਗੇ। ਤੇ ਇਹ ਨਾ ਟਰਾਂਸਫਾਰਮ ਦੋਨੇ ਇਹ ਤੇ ਲੱਦ ਕੇ ਲਿਆਂਦੇ ਦੋ ਗੇੜਾਂ 'ਚ, ਫਿਰ ਇੱਥੇ ਹੀ ਪਏ ਨੇ ਉਹਨਾਂ ਦੇ ਵੀ, ਕਿਉਂਕਿ ਆਂਢ ਗੁਆਂਢ ਬਸ ਐਂ ਆ, ਜੇ ਉੱਧਰ ਚੀਜ਼ ਪਈ ਰਹੇ ਉਹਨਾਂ ਦੇ ਘਰੇ ਉਹ ਸਾਂਝੀ ਉੱਧਰ ਪਈ ਰਹਿੰਦੀ ਹੈ, ਜੇ ਉੱਧਰ ਪਈ ਰਹੇ ਉੱਧਰ। ਤੇ ਜੇ ਆਪਾਂ ਕਿਸੇ ਨਾਲ ਹਨਾ ਮਿਲ ਵਰਤ ਕੇ ਰਹਾਂਗੇ, ਉਵੇਂ ਅਗਲਾ ਆਪਣੇ ਨਾਲ ਰਹੂਗਾ। ਚਲੋ ਜੀ, ਮੈਂ ਝੋਟੀਆਂ ਬੰਨ੍ਹਦਾ ਜੀ। ਆਪਾਂ ਨੇ ਸਫਾਈਆਂ ਸਾਰੀਆਂ ਕਰ ਲਈਆਂ ਨੇ, ਬਿਲਕੁਲ ਸਾਫ ਸੁਥਰਾ ਹੋ ਗਿਆ ਘਰ। ਉਧਰੋਂ ਦਰਵਾਜ਼ਾ ਵੀ ਸਾਫ ਸੁਥਰਾ ਹੋ ਗਿਆ, ਤੁਹਾਨੂੰ ਦਿਖਾਉਣੇ ਆਂਗੇ। ਜਿਹੜਾ ਟਾਈਮ ਹੈਗਾ ਗਿਆਰਾਂ ਵੱਜਣ 'ਚ ਪੰਜ ਮਿੰਟ ਬਾਕੀ ਨੇਗੇ। ਸਾਰਾ ਸਾਫ ਸਫਾਈਆ, ਕੱਪੜਾ ਲੀੜਾ ਹੋ ਗਿਆ। ਤੇ ਹੁਣ ਲੈ ਕੇ ਆਏ ਨੇ ਜੀ ਟਰਾਲੀ ਰੇਹ ਦੀ, ਤੁਹਾਨੂੰ ਉਹ ਵੀ ਦਿਖਾਉਣੇ ਆਂਗੇ। ਇੱਧਰ ਰੇਹ ਦੀ ਟਰਾਲੀ ਲੈ ਕੇ ਆਏ ਨੇ, ਲਾਉਂਦੇ ਨੇ, ਚਾਹ ਧਰੀ ਹੈਗੀ। ਟਰਾਲੀ ਰੇਹ ਦੀ ਲੈ ਕੇ ਆਏ ਨੇ। ਕੰਮ ਮੈਂ ਕਰ ਲਏ ਨੇ, ਨਹਾਉਣ ਦਾ ਕੰਮ ਸਵੇਰੇ ਨਿਬੜ ਜਾਂਦਾ। ਹੁਣ ਕੱਪੜੇ ਬਦਲਨੇ ਨੇ, ਹੱਥ ਪੈਰ ਧੋ ਕੇ ਬਸ ਕੱਪੜੇ ਬਦਲ ਲਵਾਂਗੇ ਆਪਾਂ, ਕਿਉਂਕਿ ਤੇ ਹੁਣ ਤਾਂ ਕੇਰਾਂ ਨਹਾਤੀ ਸਰ ਜਾਂਦਾ, ਗਰਮੀਆਂ ਤਾਂ ਇਹ ਦੋ ਵਾਰੀ ਨਹਾਉਣਾ ਪੈਂਦਾ। ਤੇ ਉਹ ਲਾਹੀ ਜਾਂਦੇ ਨੇ ਸਰਦਾਰ ਜੀ ਰੇਹ। ਤੇ ਚਾਹ ਉਧਰ ਆ ਕੇ ਪੀਓਗੇ?
ਧਰੀ ਹੋਈ ਆ, ਹਜੇ ਤਾਂ ਬਣਦੀ ਆ, ਪੰਜ ਮਿੰਟ ਲੱਗਣਗੇ ਬਣਨ ਨੂੰ। ਕੈ ਜਣੇ? ਤਿੰਨ ਜਣੀ ਹੋ? ਤਿੰਨ ਜਣੇ ਕਿ ਚਾਰ ਹੋ? ਤਿੰਨ ਚਾਰ ਹੋ ਕਿ ਤਿੰਨੋਂ?
ਦੋ ਹੀ ਆ।
ਕਿਉਂ ਹੋ ਸੋਨੀ?
ਸੋਨੀ ਦਾ ਘਰੇ ਉਤਰਿਆ ਨਾ ਹੁਣ
ਰੇ ਲੈ ਗਿਆ ਹੈ। ਫਿਰ ਮੈਂ ਚਾਹ ਵੱਧ ਧਰ ਲਈ, ਚੱਲ ਘੱਟ ਚ ਦੁੱਧ ਪਾ ਲੂੰਗੀ।
ਹੈ।
ਘੱਟ ਚ ਪਾ ਜਾ ਕੇ ਇੰਨੇ ਦਿਨਾਂ ਬਾਅਦ ਆਇਆ, ਕੀ ਗੱਲ?
ਬਸ ਭਾਈ ਪਤਾ ਜੀਰੀ ਬਾਤ ਨਹੀਂ ਜੀਰੀ ਮਹੀਨਾ।
ਗੇੜਾ ਹੀ ਨਹੀਂ ਮਾਰਿਆ। ਸਾਰੀ ਟਰਾਲੀ ਐਡੀ ਆਪਣੀ ਤੇ ਰਹਿ ਦੀ।
ਉੱਥੇ ਦਾ ਵੀਡੀਓ ਬਣਾਉਣ ਵਾਲੀ ਸੀ ਨਾ ਬਾਈ।
ਕਿੱਥੇ?
ਬਾਹਲੀ ਲੜਾਈ ਹੁੰਦੀ ਸਾਡੀ ਇਹ ਪਿੱਛੇ।
ਰੇ ਪਿੱਛੇ ਆਪਣਾ ਪੂਰਾ ਆ ਗਿਆ।
ਆ ਦੱਦਾ ਹੀ ਆਇਆ।
ਫਿਰ ਤੂੰ ਤੇ ਤੁਹਾਡੇ ਕੋਲ ਹੈਗਾ ਤੀ ਮੋਬਾਈਲ, ਬਣਾ ਲਾਂਦੇ, YouTube ਤੇ ਪਾ ਲਾਂਦੇ, ਭਈ ਦੇਖੋ ਰੇ ਕੈ ਰੇ ਪਿੱਛੇ ਲੜਾਈ ਹੋਈ ਜਾਂਦੀ ਆ।
ਪਿੱਛੇ ਲੜਾਈ ਹੁੰਦੀ ਆ।
ਪਹਿਲਾਂ ਡੀਏਪੀ ਪੀਏ ਪਿੱਛੇ ਹੁੰਦੀ ਤੀ, ਹੁਣ ਇਹ ਹੋ ਗਿਆ ਹੈ ਡੀਏਪੀ।
ਉਹ ਕਹਿੰਦਾ ਮੈਂ ਪਹਿਲਾਂ ਚੱਕਣਾ, ਉਹ ਕਹਿੰਦਾ ਮੈਂ ਬਸ।
ਅੱਛਾ, ਪਹਿਲਾਂ ਮੰਗਰੋਂ ਆ ਤੇ ਯੂਰੀਆ ਰੇ ਤਾਂ ਵਾਧੂ ਆਉਂਦਾ ਹੋ ਜਾਣਗੇ ਫਿਰ ਹੋਰ।
ਉਦੋਂ ਤਾਂ ਆ ਜੂ, ਤੇਰਾ ਡੰਗਾ ਲੈਦਾ ਹੋ ਗਿਆ।
ਚੱਲ ਹੁਣ ਵਿਆਹ ਦੇਖਦੇ ਹੋਗੇ ਵਧੀਆ।
ਤਿੰਨ ਵਾਰਾਂ ਆ ਰਹੇ ਹੋ ਗਿਆ।
ਹੂੰ।
ਤਿੰਨ ਗੇੜਾ, ਤਿੰਨ ਗੇੜਾ।
ਚਾਰ ਵਾਰ ਡਿੱਗਦਾ ਰੇ।
ਹਾਂ, ਇੱਕ ਗੇੜੇ ਦਾ ਰਹਿ ਜੂਗਾ।
ਚਲੋ ਫੇਰ ਆਜੂ।
ਫੇਰ ਆ ਜੂਗਾ।
ਚਾਹੇ ਕਿਹੜਾ ਇਕੱਠਾ ਇਕੱਠਾ ਡੇਗਣ ਹੈਗਾ ਹਜੇ।
ਹੂੰ।
ਤੇ ਕਿਹੜਾ ਇਕੱਠਾ ਆ? ਇਹ ਚ ਕੀ ਹੈਗਾ?
ਇਹ ਵੀ ਰੇ ਹੈ।
ਰੇ ਕਰ।
ਲੈ ਹੋਰ ਨਾ।
ਦੇਖਾਂ।
ਹਾਂ।
ਸਪਰੇ ਹੈ।
ਰੇ ਹੈ।
ਹੂੰ। ਲੋ ਜੀ, ਆਪਾਂ ਨੇ ਚਾਹ ਬਣਾ ਕੇ ਪੀ ਲਈ ਹੈ ਤੇ ਚਾਹ ਬਣਾ ਕੇ ਪੀ ਕੇ ਹੁਣ ਮੱ- ਬੰਨਾਂਗੇ ਮੱਝਾਂ ਤੇ ਮੱਝਾਂ ਬੰਨ ਕੇ ਨਮਾਵਾਂਗੇ। ਤੇ ਸਰਦਾਰ ਜੀ ਟਰਾਂਸਫਾਰਮ ਧਰ ਕੇ ਆਏ ਨੇ ਖੇਤੋਂ, ਹੁਣ ਇਹ ਵੀ ਨਹਾਉਣਗੇ ਕਿਉਂਕਿ ਲਿਬੜੇ ਵਾਲੇ ਪਏ ਨੇਗੇ।
ਉਹ ਨਹਾਉਣਾ।
ਤੇ ਕੱਲ ਨੂੰ ਸਾਡੇ ਵਿਆਹ ਸ਼ੁਰੂ ਆ। ਸਰਦਾਰ ਜੀ ਮੱਝਾਂ ਨਮਾਉਣ ਦੀ ਵੀ ਆ। ਉਹ ਦੇਖੋ ਪ੍ਰੈਸ ਵਾਲੇ ਕੱਪੜੇ, ਮੰਜਾ ਭਰਿਆ ਪਿਆ। ਮੈਂ ਇਕੱਲੀ ਸੀ ਘਰੇ, ਹਰ ਕਿਉ ਗੈਸ ਵਾਲੀ ਕਾਣਸ ਤੇ ਪ੍ਰੈਸ ਕਰੀ ਆ। ਮੈਂ ਕਿਹਾ ਜੇ ਮੈਂ ਉੱਪਰ ਵਗ ਘਰ ਸੁਣਾ ਛੱਡ ਕੇ ਕੋਈ ਬੋਲ ਨਾ ਮਾਰੀ ਜਾਵੇ ਹਨਾ, ਤੇ ਮੈਂ ਕਿਹਾ ਕੋਈ ਬੋਲ ਨਾ ਮਾਰੀ ਜਾਵੇ, ਇਸ ਕਰਕੇ ਮੈਂ ਥੱਲੇ ਲਾ ਲਈ ਸੀ ਪ੍ਰੈਸ ਤੇ ਕਰ ਲਏ ਨੇ ਕੱਪੜੇ। ਤੇ ਫਿਰ ਹਨਾ ਕੰਮ ਕਰਕੇ ਪ੍ਰੈਸ ਕਰਕੇ ਤਿਆਰ ਹੋ ਕੇ ਜਾਣਾ ਔਖਾ। ਚਲ ਹੁਣ ਕੱਪੜੇ ਪ੍ਰੈਸ ਕਰਕੇ ਧਰ ਲੈਣੇ ਮੈਂ ਆਪਦੇ ਨੇ, ਸਰਦਾਰ ਜੀਆਂ ਦੇ। ਕੰਮ ਕਰਕੇ ਭੱਜ ਦੌੜ ਕੇ ਜਾਇਆ ਕਰਾਂਗੇ। ਬਸ ਸਵੇਰ ਤੋਂ ਆਪਣੇ ਵਿਆਹ ਸ਼ੁਰੂ ਹੈਗਾ ਤੇ ਕੜਾਹੀ ਚੜ ਜੂਗੀ, ਸਹਿਜ ਪਾਠ ਜੀ ਦੇ ਭੋਗ ਪੈਣਗੇ। ਤੇ ਹੁਣ ਤਾਂ ਬਸ ਭੱਜ ਨੱਠ ਕੇ ਘਰੇ ਦੋ ਚਾਰ ਘੰਟੇ ਆਇਆ ਕਰਾਂਗੇ। ਦਿਨੇ ਬਾਰਾਂ ਇੱਕ ਵਜੇ ਆ ਕੇ ਫਿਰ ਆਥਣੇ ਚਾਰ ਪੰਜ ਵਜੇ ਫਿਰ ਵਗ ਜਿਆ ਕਰਾਂਗੇ ਵਿਆਹ ਵਾਲਿਆਂ ਦੇ। ਤੇ ਇਸ ਕਰਕੇ ਬਸ ਹੁਣ ਆਪਣੀ ਤਿਆਰੀ ਹੋਈ ਜਾਂਦੀ ਹੈ ਵਿਆਹ ਦੀ। ਤੇ ਤੁਹਾਨੂੰ ਮੈਂ ਦਿਖਾਉਣੀ ਆ, ਕਹਿੰਦੇ ਹੁੰਦੇ ਨੇ ਜ਼ਿੰਦਗੀ ਦੇ ਵਿੱਚ ਤਿੰਨ ਦੋਸਤ ਜ਼ਰੂਰ ਬਣਾਉਣੇ ਚਾਹੀਦੇ ਨੇਗੇ। ਇੱਕ ਸੀਸੇ ਵਰਗਾ, ਕਿਉਂਕਿ ਸੀਸਾ ਕਦੇ ਝੂਠ ਨਹੀਂ ਬੋਲਦਾ, ਤੇ ਇੱਕ ਪੜਸਾਵੇਂ ਵਰਗਾ, ਕਿਉਂਕਿ ਪੜਸਾਵਾਂ ਕਦੇ ਹਨਾ ਸਾਥ ਨਹੀਂ ਛੱਡਦਾ। ਤੇ ਇੱਕ ਵਾਹਿਗੁਰੂ ਦਾ ਇੱਕ ਵਾਹਿਗੁਰੂ ਦਾ ਸਿਮਰਨ ਦਾ ਹੈ ਨਾ, ਆਪਾਂ ਜੁੜੇ ਰਹੀਏ ਨਾਲ, ਤੇ ਵਾਹਿਗੁਰੂ ਕਦੇ ਆਪਾਂ ਨੂੰ ਹੈ ਨਾ ਔਖੇ ਟਾਈਮ 'ਚ ਵੀ ਸਾਥ ਦਿੰਦਾ, ਸੌਖੇ ਟਾਈਮ 'ਚ ਵੀ ਸਾਥ ਦਿੰਦਾ ਹੈਗਾ। ਤੇ ਤਿੰਨ ਦੋਸਤ ਨਾ ਜ਼ਿੰਦਗੀ 'ਚ ਜ਼ਰੂਰ ਬਣਾਓ ਤੇ ਕਦੇ ਝੂਠ ਨਹੀਂ ਬੋਲਦੇ, ਤੇ ਵਾਹਿਗੁਰੂ ਤਾਂ ਬਿਨ ਮੰਗੀ ਝੋਲੀਆਂ ਭਰ ਦਿੰਦਾ ਗਾ। ਤੇ ਲੋ ਜੀ, ਤੁਹਾਨੂੰ ਮੈਂ ਸੂਟ ਦਿਖਾਉਣੀ ਆ ਹੁਣ ਮੈਂ ਕਿਹੜੇ ਕਿਹੜੇ ਪ੍ਰੈਸ ਕਰ ਲਏ ਨੇ। ਮੈਂ ਹੈਂਗਰ ਲਾ ਕੇ ਲਿਆਉਣੀ ਉੱਪਰੋਂ, ਤੇ ਨੇ ਉਹ ਦਰੀਆਂ ਸੁੱਕਣੀਆਂ ਪਾਈਆਂ ਪਈਆਂ ਨੇ, ਤਿੰਨ ਦਿਨ ਹੋ ਗਏ ਧੋਤੀਆਂ ਨੂੰ, ਚਾਰ ਦਿਨ। ਤੇ ਉਹ ਮੈਂ ਹੁਣ ਬੈਡਾਂ 'ਚ ਧਰ ਕੇ ਆਉਣੀਆਂ ਨੇ, ਮੈਂ ਹੈਂਗਰ ਚੱਕ ਕੇ ਲਿਆਉਣੀਆਂ ਨੇ। ਮੈਂ ਤੁਹਾਨੂੰ ਸੂਟ ਦਿਖਾਉਣੀ ਆ। ਕੁਛ ਮੈਂ ਪਹਿਲਾਂ ਇੱਕ ਦਿਨ ਪ੍ਰੈਸ ਕਰ ਲਏ ਤੀ, ਕੁਛ ਅੱਜ ਕਰ ਲਏ ਨੇ। ਤੇ ਆਪਾਂ ਮਿਲਦੇ ਹਾਂ ਫੇਰ, ਮੈਂ ਹੈਂਗਰ ਚੱਕ ਲਿਆ, ਮੈਂ ਤੁਹਾਨੂੰ ਸੂਟ ਦਿਖਾਉਂਗੀ। ਹੈਂਗਰਾਂ 'ਚ ਪਾ ਕੇ ਧਰਦੀ ਹਾਂ, ਹਰ ਕੇ ਥੱਲੇ ਪ੍ਰੈਸ ਕੀਤੀ, ਕੋਈ ਹੈ ਨਹੀਂ ਸੀ ਘਰੇ। ਠੀਕ ਆ, ਆਪਾਂ ਮਿਲਦੇ ਹਾਂ ਫਿਰ, ਮੈਂ ਹੈਂਗਰ ਲਾ ਲਿਆ। ਮੈਂ ਸੂਟ ਆਇਆ ਉਹ ਇੱਧਰ ਪਿਆ ਗਾ, ਉਹ ਕਿਹੜਾ ਦਿਖਾਉਂਦੀ ਤੁਹਾਨੂੰ। ਮੈਂ ਸਭ ਗੇੜੇ ਦੇਈ ਜਾਂਦੀ ਨੇ, ਬੰਨਣ ਵਾਲੀਆਂ ਪਈਆਂ। ਤੇ ਆਹ ਸਿਲਾਈ ਕਰਾਇਆ ਹੁਣ, ਪਲੇਨ ਆਏ ਤਾਂ ਹੀ ਗਲਾ ਇਸ ਤਰ੍ਹਾਂ, ਨੇੜੇ ਤੋਂ ਆ ਜਾਓ ਇਸ ਤਰ੍ਹਾਂ। ਤੇ ਇਹਦੇ ਨਾਲ ਟਾਈ ਡਾਈ ਚੁੰਨੀ ਹੈਗੀ ਆਹ ਵਾਲੀ। ਇੱਕ ਸੂਟ ਆਪਣਾ ਇਹ ਹੋ ਗਿਆ, ਦੋ ਹੋਏ ਸਿਲਾਈ ਦਿੱਤੇ ਹੋਏ ਨੇ ਕਰਨੇ। ਫਿਰ ਊਂ ਹੀ ਲੱਗਦਾ ਨਾ ਵਿਆਹ ਵਾਲਿਆਂ ਨੂੰ ਘਰੋਂ ਆ ਕੇ ਆਪਦਾ ਕੰਮ ਹੀ ਨਹੀਂ ਲੋਟ ਆਉਂਦਾ ਹੈਗਾ। ਜਿਹੜਾ ਆਪਾਂ ਰਿਸ਼ਤੇਦਾਰ 'ਚ ਵਿਆਹ ਜਾਣਾ ਹੁੰਦਾ ਉਹਦਾ ਤਾਂ ਹੋਰ ਆ। ਇੱਕ ਇਹ ਆਪਣਾ ਪਿਛਲੇ ਸਾਲ ਵਾਲਾ ਗਾ, ਤੇ ਇਹਦੇ ਨਾਲ ਨਾ ਕਮੀਜ਼ ਮੈਂ ਪੀਲਾ ਸੀਗਾ, ਮੈਨੂੰ ਉਹ ਕੁਛ ਵਧੀਆ ਜਿਹਾ ਨਹੀਂ ਲੱਗਿਆ, ਕੁਛ ਵਧੀਆ ਵੀ ਹੈਗਾ ਸੀ, ਉਹ ਟਾਈਟ ਹੋ ਗਿਆ। ਆ ਮੈਂ ਇੱਕ ਕਰਾਇਆ ਕਮੀਜ਼, ਹਾਏ ਤਈ ਉਧੜ ਗਈ। ਆਹ ਕਮੀਜ਼ ਮੈਂ ਐਤਕੀ ਕਰਵਾਇਆ। ਸਲਵਾਰ ਤੇ ਚੁੰਨੀ ਮੇਰੇ ਕੋਲ ਵਧੀਆ ਸੀਗੀਆਂ, ਇਹ ਨਾਲ ਮੈਂ ਕਮੀਜ਼ ਕਰਾ ਲਈ। ਗਰਮ ਗਰਮ ਹੋ ਗਏ ਕੱਪੜੇ, ਧੁੱਪ 'ਚ ਪਏ ਤੀ, ਕੁਛ ਧੁੱਪੇ ਪ੍ਰੈਸ ਕਰੀ, ਮੈਨੂੰ ਤਾਂ ਐਂ ਹੋ ਗਿਆ ਵੀ ਜਿਵੇਂ ਭਾਦੋ ਦਾ ਮਹੀਨਾ ਹੁੰਦਾ, ਮੈਂ ਵੀ ਭਿੱਜ ਗਈ। ਲਓ ਜੀ, ਇੱਕ ਸੂਟ, ਦੋ ਸੂਟ ਇਹ ਹੋ ਗਏ ਆਪਣੇ, ਤੇ ਇੱਕ ਵਾਲਾ ਆ ਹੋ ਗਏ। ਤਾਂ ਮੇਰੇ ਕੋਲ ਚਾਰ ਚਾਰ ਪੰਜ ਸਾਲਾਂ ਦੇ ਪਏ ਨੇ, ਤੁਸੀਂ ਕਹੋਗੇ ਕਦੇ ਪਾਏ ਨਹੀਂ, ਤਾਂ ਮੇਰੇ ਪੇਟੀ ਸਿੱਟੇ ਪਏ ਸੀਗੇ। ਹੁਣ ਨਾ ਥੋੜੇ ਜਿਹੇ ਭੀੜੇ ਸੀ, ਖੁੱਲੇ ਕਰਵਾ ਲਏ, ਸਿਲਕੀ ਹੈ ਵੀ। ਆਹ ਲੱਖੀ ਦੇ ਵਿਆਹ ਵੇਲੇ ਚਾਚੇ ਦੇ ਮੁੰਡੇ ਦਾ, ਮਾਸੀ ਦੇ ਚਾਚੇ ਕੇ ਵਿਆਹ ਸੀਗਾ, ਉਦੋਂ ਕਰਵਾਇਆ ਸੀਗਾ। ਤੇ ਚੁੰਨੀ ਤੈਅ ਵੱਡੀ ਕਰਕੇ ਚੁੰਨੀ ਇਸ ਤਰ੍ਹਾਂ ਹੀ ਪੀਚ ਕਲਰ ਦੀ ਚੁੰਨੀ ਹੈਗੀ, ਕਮੀਜ਼ 'ਚ ਪੀਚ ਹੀ ਕਢਾਈ ਹੈਗੀ, ਨਾਭੀ ਸਲਵਾਰ ਹੈਗੀ, ਇਹ ਇਸ ਤਰ੍ਹਾਂ ਚੁੰਨੀਆਂ ਮੈਂ ਤਾਂ ਕਰਕੇ ਉੱਤੇ ਪਾ ਦੀਆਂ, ਚੁੰਨੀਆਂ 'ਚ ਵਲ ਵਲ ਪੈ ਜਾਂਦੇ ਆ। ਆਹ ਹੈਗਾ ਗਾ ਫਿੱਕਾ ਜਿਹਾ ਕਲਰ, ਮੌਸ ਕਲਰ ਕੀ ਕਹਿੰਦੇ ਨੇ ਜਿਹਨੂੰ, ਮਾਸ ਵਰਗਾ। ਵੀਡੀਓ 'ਚ ਬੇਸ਼ੱਕ ਬਦਲਿਆ ਬਦਲਿਆ ਲੱਗੇ। ਇਹ 'ਚ ਵੀ ਕਢਾਈ ਹੈਗੀ, ਇਹ ਵੀ ਬਹੁਤ ਸਾਲਾਂ ਦਾ ਪਿਆ ਹੈਗਾ। ਇਹ ਭੀੜੇ ਹੋ ਗਏ ਸੀ, ਮੈਂ ਖੁੱਲ੍ਹੇ ਕਰ ਲਏ ਤੇ ਇਹਦੇ ਨਾਲ ਪੀਲੀ ਚੁੰਨੀ ਹੈ। ਆਹ ਤੁਸੀਂ ਮੇਰੇ ਦੇਖਿਆ ਹੀ ਹੋਣਾ, ਇਹ ਤਿੰਨ ਚਾਰ ਸਾਲ ਹੋ ਗਏ ਉਰੋਂ ਲੈਤੇ, ਇਹ ਤਿੰਨ ਸਾਲ ਹੋ ਗਏ ਜਦੋਂ ਸਿੰਦਾ ਬਾਹਰ ਗਿਆ, ਉਰੋਂ ਉਰੋਂ ਬਣਵਾਇਆ ਸੀ ਇਹ ਸੂਟ ਮੈਂ ਚਾਰ ਹਜ਼ਾਰ ਦਾ ਅਮਣੀ ਤੋਂ। ਤੇ ਫਿਰ ਇੰਨੇ ਮਹਿੰਗੇ ਹਨਾ, ਐਂ ਤਾਂ ਹੈ ਨਹੀਂ ਮੈਨੂੰ, ਮੈਂ ਇੱਕ ਵਿਆਹ ਪਾ ਕੇ ਖਰਾਬ ਕਰਦਾ ਸੂਟ ਨੂੰ, ਮੈਂ ਤਾਂ ਫਿਰ ਜਿੰਨਾ ਚਿਰ ਖਰਾਬ ਨਹੀਂ ਹੁੰਦਾ ਸੂਟ ਵਿਆਹਾਂ 'ਚ ਪਾਈ ਜਾਂਦੀ ਹਾਂ। ਹੁਣ ਥੋੜ੍ਹਾ ਜਿਹਾ ਪੁਰਾਣ ਜਿਹਾ ਪੈ ਗਿਆ, ਹੁਣ ਮੈਂ ਆਮ ਆਉਣ ਜਾਣ 'ਚ ਲਾ ਲੂੰਗੀ। ਲੋ ਜੀ, ਮੇਰੀ ਵਿਆਹ ਦੀ ਤਿਆਰੀ ਹੋ ਗਈ, ਕੁੜੀਆਂ ਨੇ ਵੀ ਕਰ ਲਈ ਆਪਦੀ। ਸਰਦਾਰ ਜੀਆਂ ਦੇ ਕੱਪੜੇ ਮੈਂ ਪਹਿਲਾਂ ਧਰੇ ਆਈ ਸੀ, ਕਿਉਂਕਿ ਇਹਨਾਂ ਦੇ ਕੁੜਤੇ ਪਜਾਮੇ ਤਿੰਨ ਚਾਰ ਉਹ ਕਰਤੇ ਘਰੇ ਪ੍ਰੈਸ ਪਾਏ ਨੇ, ਚਾਰ ਦਿੱਤੇ ਹੋਏ ਨੇ ਸਿਲਾਈ ਕਰਨੇ। ਤੇ ਬਸ ਹੁਣ ਤੇ ਘਰ ਦੇ ਵਲੋਗ ਵਿੱਚ ਹੀ ਵਿਆਹ ਵਾਲੇ ਵਲੋਗ ਹਨਾ ਆਉਣਗੇ। ਤੇ ਆਪਾਂ ਬੰਨ੍ਹ ਕੇ ਆਉਣੇ ਮੱਝਾਂ, ਮੱਝਾਂ ਬੰਨ੍ਹ ਕੇ ਫਿਰ ਹਨਾ ਨਵਾਵਾਂਗੇ, ਭਾਂਡੇ ਭੁੰਡੇ ਮਾਂਜਣ ਵਾਲੇ ਪਏ ਨੇ ਚਾਰੇ। ਸਬਜ਼ੀ ਸਾਡੇ ਅੱਜ ਸਵੇਰ ਵਾਲੀ ਪਈ ਹੈਗੀ ਤੇ ਬਚੀ ਚਾਰਾਂ ਡੰਗ ਲੈ ਜਾਊਗਾ ਸਾਡਾ। ਤੇ ਮਿਲਦੇ ਆਪਾਂ, ਮੈਂ ਹੈਂਗਰ ਟੰਗਿਆ ਵਾ, ਮੈਂ ਸਾਂ ਬੰਨਿਆ ਵਾ, ਫਿਰ ਮਿਲਦੇ। ਨਹਾਈਆਂ ਨੇਗੀਆਂ ਤੇ ਤੁਹਾਨੂੰ ਪਤਾ ਹੀ ਫਿਰ ਆਪਾਂ ਨੂੰ ਪੰਜ ਪੰਜ ਦਿਨ ਸੀਜ਼ਨ ਵਿਆਹ 'ਚ ਲੱਗਣਗੇ, ਤੇ ਹੁਣ ਵਿਆਹ ਤੋਂ ਮਗਰੋਂ ਨਵਾਵਾਂਗੇ ਕਿਉਂਕਿ ਠੰਡ ਹੋ ਗਈ। ਅੱਜ ਵਧੀਆ ਨਿੱਘਾ ਦਿਨ ਸੀ, ਤਾਂ ਕਰਕੇ ਮੈਂ ਪਿਛਲੇ ਪਹਿਰ ਨਵਾ ਦਿੱਤੀਆਂ। ਤੇ ਕਟਰੂ ਜਿਹੇ ਰਹਿ ਗਏ ਚਾਰੇ, ਮੱਝਾਂ ਨਵਾਤੀਆਂ ਵੱਡੀਆਂ। ਨਵਾ ਕੇ ਨਾ ਇਹਨਾਂ ਦੀ ਚੰਗੀ ਤਰ੍ਹਾਂ ਕੌਲੀ ਤੇਲ ਦੀ ਝੱਸ ਦਾਂਗੇ ਪਿੰਡੇ ਤੇ। ਜਿਹੜੀ ਆ ਖੁਰਕ ਜੀ ਮੱਖੀਆਂ ਵਾਲੀ ਦਵਾਈ ਕਰਨ ਵਾਲੀ ਆ, ਮੱਖੀਆਂ ਨੇ ਜਾਂ ਸਾਬਣ ਲਿਆਉਣੀ ਸੀ ਹਨਾ, ਮੱਖੀਆਂ ਵਾਲੀ ਬਾਹਲਾ ਹੋ ਦਵਾਈ ਕਰਨ ਵਾਲੀ ਆ ਮੱਖੀਆਂ ਵਾਲੀ, ਕਣਕਿਆਤੀ ਪੈਂਦੇ ਨੇ।
ਦਵਾਈ ਕਰਦਾ ਹੈ।
ਤੇ ਫਿਰ ਇਹਨਾਂ ਪਿੰਡਾ ਸੁੱਕ ਗਏ, ਤੇਲ ਲਾ ਦੂੰ, ਉਹ ਰਹਿ ਗਏ ਚਾਰੇ। ਆਏ ਹੱਥ ਮਚੋੜਤਾ ਰੋਡੋ ਨੇ। ਮੈਂ ਇਸ ਗਾਲ ਕਹਿੰਦੀ ਚੱਪਲਾਂ ਵੀ ਲਾਈਆਂ ਹੋਈਆਂ ਨੇ, ਬੂਟ ਪੈਰ ਚ ਲੱਕਦਾ ਫਿਰ ਫਰਸ਼ ਤੇ। ਹਟ ਜਾ, ਨੰਗੇ ਪੈਰੀ ਨਮਾਈਆਂ ਨੇ ਮੈਂ। ਫਿਰ ਮੈਂ ਕਿਹਾ ਚੱਲ ਉੱਤੇ ਲਾਤੀ ਨਾ ਚਲਾ ਲਾਂ। ਦੂਜੀਆਂ ਤਾਂ ਨਮਾਤੀਆਂ ਸਾਰੀਆਂ, ਕੱਟੂ ਰਹਿ ਗਏ। ਕਿੱਧਰ ਜਾਂਦੀ ਆ? ਚੱਲ ਆ ਜਾ, ਇੱਧਰ ਆ ਜਾ। ਹਾਂ ਹਾਂ, ਤੇਲ ਲਾਉਂ ਤੁਹਾਡੇ ਫਿਰ, ਆ ਜਾ। ਜਿਹੜਾ ਖੁਰਕੀ ਜਾਂਦੀ ਪਿੰਡਾ ਲੋਟ ਹੋ ਜੂ, ਕੌਲੀ ਤੇਲ ਦੀ ਤਾਂ ਸੂ ਫੇਰ ਲੋਟ ਹੋ ਪਿੰਡਾ ਇਹਨਾਂ ਦਾ। ਬਾਹਲਾ ਖਾਲੜਾ ਹੋਇਆ ਪਿਆ। ਵੀਰਪਾਲ ਦੇ ਵਿਆਹ ਤੋਂ ਪਹਿਲਾਂ ਨਮਾਈਆਂ ਤੀਆਂ, ਹਫਤਾ ਹੋ ਗਿਆ। ਬਾਅਦ ਚ ਵਿਆਹ ਤੋਂ ਬਾਅਦ ਚ ਹੋ ਗਿਆ ਤੇ ਵਿਆਹ ਜਿੱਦੇ ਉਹਨਾਂ ਨੇ ਮੇਲ ਨਹੀਂ ਕਰਨਾ ਇਹਨੂੰ ਉਦੋਂ ਨਮਾਈਆਂ। ਆ ਜਾ, ਹਫਤਾ ਹੋ ਗਿਆ, ਹਫਤਾ ਹੋਣਾ ਵਿਆਹ 'ਚ ਫਿਰਦੇ ਲੰਘ ਗਿਆ। ਵਿਆਹ ਤੋਂ ਬਾਅਦ ਹੀ ਨਮਾਵਾਂਗੇ, ਨਮਾਵਾਂਗੇ। ਆਇਆ ਆਇਆ ਘੜੇ ਮੇਰੇ ਨੰਗੇ ਪੈਰ ਨੇ ਭੱਜਿਆ, ਮੈਨੂੰ ਠੰਡ ਲਵਾਉਂਗਾ, ਹੁਣ ਤਾਂ ਕੁਛ ਨਹੀਂ ਹੁੰਦਾ। ਹੁਣ ਬਸ ਮੈਂ ਧਾਰਾਂ ਚੋਣੀ ਆ, ਫਿਰ ਤੜਕੇ ਵੀ ਸੁਨੇਹਾ ਚੋਇਆ ਕਰਾਂਗੇ ਹੁਣ, ਹਨਾ? ਆਪਾਂ ਰਾੜਦੇ ਆ ਕੋਲਾਂ ਤੇ ਰਾੜ ਰਾੜ ਕੇ ਰੋਟੀ। ਕਿਹਨੂੰ ਕਿਹਨੂੰ ਸਵਾਦ ਲੱਗਦੀ ਆ ਦੱਸਿਓ। ਲੈ ਤੇਰਾ ਮੂੰਹ ਦਿਖਾ ਰਾਂ ਆ ਸੀਰਤ ਦਾ ਮੂੰਹ ਦੇਖ ਲਓ। ਸੀਰਤ ਕਹਿੰਦੀ ਮੇਰਾ ਮੂੰਹ ਦਿਖਾ ਦਿਓ। ਬਸ।
ਹਾਂ ਬਸ।
ਠੀਕ ਆ।
ਪਵਾ ਕੇ ਦਵਾਂ ਮਾਸੀ ਤੋਂ? ਪਵਾ ਕੇ ਦਵਾਂ? ਮਾਸੀ ਇੱਕ ਥਾਲ ਚ ਦਾਲ ਪਾ ਕੇ ਦੀ ਕਰਨ ਨੂੰ ਰੋਟੀ ਫੜਾਉਣੀ ਆ। ਦਾਲ ਥਾਲ ਚ ਚਾਵਲ ਪਾ ਕੇ ਕਰਨ ਨੂੰ ਕਹਿੰਦਾ ਮੈਂ ਇੱਧਰ ਬਹਿ ਕੇ ਖਾਊਂਗਾ ਨਾ।
ਆ ਹੈਗੇ ਨੇ ਜੀ ਪਰੀਹੇ ਸਾਡੇ। ਰੋਟੀ ਅਸੀਂ ਛਕ ਲਈ, ਰੋਟੀ ਲਾ ਕੇ ਹੁਣ ਘਰਾਂ ਨੂੰ ਚੱਲੇ।
ਬਸ ਆ ਉਹਨਾਂ ਨੂੰ ਦੇ ਦਈਏ।
ਹੈ ਤੁਸੀਂ ਰਹਿਣੇ ਰੋਟੀ ਕਰਨੀ?
ਅਸੀਂ ਤਾਂ ਖਾ ਲਈ ਕਦੋਂ ਦੀ।
ਹੁਣ ਹਲਵਾਈ ਖਾਂਦੇ ਨੇ। ਕੋਈ ਸਵੇਰ ਦੇ ਲੱਗੇ ਹੋਏ ਭਾਈ ਵਿਚਾਰੇ ਤਿਆਰੀ ਕਰਨ। ਉੱਪਰੋਂ ਕਰਿਆ ਏ।
ਹਾਂ ਹਾਂ ਕਰ ਦੇ।
ਤੋ ਤੁਹਾਨੂੰ ਦਿਖਾਉਣਾ ਚਾਚੇ ਕਾ ਘਰ ਸਾਡੇ ਕਾ। ਉੱਪਰ ਵੀ ਭਾਈ ਲੱਗ ਰਹੇ ਨੇ। ਇਸ ਤਰ੍ਹਾਂ ਸਜਾਵਟ ਸਜਾਵਟ ਹੋ ਰਹੀ ਹੈ ਪੌੜੀਆਂ ਤੋਂ। ਕੱਲ ਨੂੰ ਚੰਗੀ ਤਰ੍ਹਾਂ ਹੋ ਜੂ, ਫਿਰ ਦਿਖਾਵਾਂਗੇ।
ਲੋ ਜੀ, ਇੱਧਰ ਆਪਣੀ ਵੀਡੀਓ ਚੱਲੀ ਜਾਂਦੀ ਹੈ ਐਲ ਸੀ ਡੀ 'ਚ। ਉਹ ਅੱਜ ਵੀਡੀਓ ਦੇਖ ਰਹੇ ਨੇ ਆਪਣੀ। ਇੱਧਰ ਸਮਾਨ ਬਣਿਆ ਖਾਣ ਪੀਣ ਵਾਲਾ ਸਾਰਾ। ਉਹ ਦੇਖੋ ਆਪਣੀ ਵੀਡੀਓ। ਚਲੋ ਜੀ।